ਅਦਰਵਾਈਜ਼ ਜਿਸ ਤਰੀਕੇ ਦੇ ਤਮਾਸ਼ੇ ਹੋ ਰਹੇ ਹੈ, ਆ ਬੀਬੀ ਭੈਣ ਜੀ ਸਾਡੀ ਵਿਚਾਰੀ, ਮੈਂ ਉਹਨੂੰ ਮਾੜਾ ਨਹੀਂ ਕਹਿਣਾ, ਜਿਉਂਦੀ ਵਸਦੀ ਰਵੇ, ਪਰਮਾਤਮਾ ਉਹਨੂੰ ਲੰਬੀ ਉਮਰ ਬਖਸ਼ੇ। ਲੈ ਕੱਲ ਛੇਤੀ ਛੇਤੀ ਕਾਹਲੀ ਕਾਹਲੀ ਨਾਲ ਇੱਕ ਨੀਂਹ ਪੱਥਰ ਰੱਖ ਗਈ ਇਸੇ ਸੜਕ ਦਾ, ਵੀ ਤੇਰਾ ਬੀਬੀ ਕੰਮ ਨਹੀਂ। ਉਹ ਕਿੱਥੇ ਆ ਬਈ ਐਕਸੀਅਨ ਨਿਤਿਨ ਜੀ? ਆ ਖੜੇ ਐਕਸੀਅਨ ਸਾਹਿਬ, ਆਓ ਵੀ ਐਕਸੀਅਨ ਸਾਹਿਬ ਇੱਥੇ ਆਓ। ਮੈਂ ਇਹਦੇ ਨਾਲ ਲੜੀ ਜਾਂਦਾ, ਹੁਣ ਮੈਂ ਇਹਨੂੰ ਦਿੱਲੀ ਦੇ ਉਹ ਪ੍ਰਿਵਿਲੇਜ ਮੋਸ਼ਨ ਭੇਜਣਾ। ਇਹ ਐਕਸੀਅਨ ਹੈ ਸਰਕਾਰੀ, ਹੁਣ ਇਹਨੇ ਪੰਜਾਬ ਸਰਕਾਰ ਦਾ ਐਕਸੀਅਨ ਹੈ ਮੰਡੀ ਬੋਰਡ ਦਾ, ਤਾਂ ਪਤਾ ਨਹੀਂ ਕਿਵੇਂ ਪ੍ਰੈਸ਼ਰ ਪ੍ਰੂਸ਼ਰ ਪਾ ਕੇ ਵੀ ਕੱਲ ਨੂੰ ਮੈਂ ਇਹ ਕਰੂੰ, ਉਹ ਕਰੂੰ, ਭਗਵੰਤ ਮਾਨ ਜੀ ਆਉਣਗੇ, ਫਲਾਂ ਕਰਨਗੇ, ਕਿੱਥੋਂ ਪੱਥਰ ਰਖਾਇਆ। ਹੁਣ ਉਹ ਪੱਥਰ ਦੇ ਪੈਸੇ ਲੱਗਣਗੇ ਕਿ ਨਹੀਂ ਲੱਗਣਗੇ? ਜਿਹੜਾ ਦੋ ਫਾਲਤੂ ਬਣ ਗਏ, ਇੱਕ ਦਾ ਲੱਗਿਆ, ਦੂਜੇ ਦਾ ਲੱਗਿਆ। ਕਿਉਂ ਜੀ, ਇਹਦਾ ਅਧਿਕਾਰ ਕਿਹਦੇ ਕੋਲੇ ਆ ਪੱਥਰ ਰੱਖਣ ਦਾ? ਪਰ ਉਹ ਬੀਬੀ ਨੇ ਵੀ ਮੈਂ ਲੋਕਾਂ ਨੂੰ ਵਿਖਾ ਦੂੰ, ਮੈਂ ਪੱਥਰ ਰੱਖਿਆ, ਮੈਂ ਪੱਥਰ ਰੱਖਿਆ, ਮੈਂ ਪੱਥਰ। ਸੋ ਇਹ ਜਿਹੜੀ ਗੰਦੀ ਸਿਆਸਤ ਹੈ, ਮੈਨੂੰ ਨਹੀਂ ਆਉਂਦੀ। ਮੈਂ ਤਾਂ ਕਹਿੰਦਾ ਬੀਬੀ ਜੀ ਨੂੰ ਅੱਜ ਮਿਲਾ ਲੈਂਦੇ, ਮੇਰੇ ਨਾਲ ਹੀ ਵਿਚਾਰੀ ਨੂੰ ਰਖਾ ਲੈਂਦੇ, ਕੀ ਫਰਕ ਪੈਂਦਾ? ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ ਰੀਬਨ ਕੱਟਣ ਦਾ।